ਕਰੋ ਕਰੋ ਮੇਰਾ ਵੀਰ। ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਸੋ ਜਿਨ੍ਹਾਂ ਵੀਰਾਂ ਦੁਕਾਨਦਾਰਾਂ ਨੇ ਆਪਣੀ ਦੁਕਾਨ ਤੋਂ ਬਾਹਰ ਜਾਂ ਸੜਕ ਤੇ ਸਮਾਨ ਲਾਇਆ, ਸੋ ਕਿਰਪਾ ਕਰਕੇ ਆਪਣਾ ਦੁਕਾਨ ਦੇ ਅੰਦਰ ਸਮਾਨ ਲਾਓ। ਸੋ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ, ਜੇ ਨਾ ਮੰਨਣ ਦੀ ਸੂਰਤ ਵਿੱਚ ਕਾਰਵਾਈ ਕੀਤੀ ਜਾਏਗੀ। ਸੋ ਸਾਰਾ ਹੀ ਸਮਾਨ ਆਪਣਾ ਅੰਦਰ ਲਾਉਣ, ਦੁਕਾਨ ਤੋਂ ਬਾਹਰ ਨਾ ਲਾਉਣ ਜਾਂ ਸੜਕ ਤੇ ਨਾ ਲਾਉਣ, ਕਿਰਪਾ ਕਰਕੇ ਇਸ ਚੀਜ਼ ਦਾ ਧਿਆਨ ਦੇਣ।
ਇਹਨਾਂ ਦਾ ਤਾਂ ਸਪੀਕਰ ਦਾ ਤਾਂ ਅਸਰ ਹੀ ਕੋਈ ਨਹੀਂ ਹੈ। ਮੇਰੇ ਖਿਆਲ ਟਾਈਮ ਨਹੀਂ ਸਮਝ ਲੱਗੀ ਗੱਲ। ਟਾਈਮ ਚੁੱਕਿਆ ਵੀ ਥੋੜੀ ਨਹੀਂ ਟਰਾਲੀ 'ਚ ਫਟਾਫਟ। ਬਾਬੂ ਜੀ, ਅਸੀਂ ਕੱਲ ਵੀ ਬੇਨਤੀ ਕਰਦੇ ਗਏ। ਨਹੀਂ ਜੀ, ਨਹੀਂ। ਇਹ ਦੋਵਾਂ ਪਾਸਿਆਂ ਦੀ ਆ, ਪਰਲੇ ਪਾਸੇ ਵੀ ਕਰੋ।
ਚੁੱਕਿਆ ਸਮਾਨ ਉਹ ਮਗਰ ਚੁੱਕ ਕੇ ਟਰਾਲੀ 'ਚ ਪਾਈ ਜਾਣਗੇ ਨਾਲ ਨਾਲ। ਆ ਕਿਰਪਾ ਕਰ ਗੱਡੀ ਕਿਹੜੀ ਮੇਰੇ ਵੀਰ ਦੀ ਗੱਡੀ ਤੇ ਸਾਈਡ ਤੇ ਕਰ ਵੀਰ ਮੇਰਾ ਵੀਰ। ਜਦ ਗੱਡੀ ਦੇ ਸਾਈਡ ਤੇ ਕਰਾਓ, ਹੁਣ ਸਾਈਡ ਤੇ ਕਰਾਓ।
ਹਾਂਜੀ, ਆ ਕਿਹਦੀ ਗੱਡੀ ਆ?
ਤੇ ਬਾਅਦ ਪਿਛਲੇ ਬੰਨੇ ਮੁਲਾਜ਼ਮ ਨਾ ਆਉਂਦੇ ਨੇ ਨਾਲ। ਆ ਮੇਰਾ ਵੀਰ, ਕਰੋ ਸਮਾਨ ਅੰਦਰ, ਕਰੋ ਕਰੋ ਮੇਰਾ ਵੀਰ, ਕਰੋ ਕਰੋ ਸਮਾਨ ਅੰਦਰ। ਉਹ ਵੀਰ ਜੀ, ਇੱਧਰ ਬੂਟਾ ਵਾਲੇ ਕਰੋ, ਪਛਾਣ ਕਰੋ ਸਮਾਨ ਸਾਰਾ।
ਨਹੀਂ ਨਹੀਂ, ਪੱਕੇ ਹੀ ਨੇ। ਪੱਕੇ ਹੀ। ਹਾਂ। ਇਹ ਦੇਖੋ ਕਿੱਥੋਂ ਤੱਕ ਆ।
ਅੱਗੇ ਗੱਡੀ ਲੱਗ ਜਾਣੀ ਹੈ।
ਦੁਬਾਰਾ ਫੇਰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ, ਦੁਕਾਨਦਾਰ ਵੀਰਾਂ ਨੇ ਸਮਾਨ ਆਪਣਾ ਬਾਹਰ ਲਾਇਆ, ਸੋ ਕਿਰਪਾ ਕਰਕੇ ਅੰਦਰ ਕਰੋ। ਸੋ ਬਾਰ-ਬਾਰ ਬੇਨਤੀ ਕਰ ਰਹੇ ਆ, ਨਾ ਮੰਨਣ ਦੀ ਸੂਰਤ ਵਿੱਚ ਸੋ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਆਪਣੇ ਵੀਰਾਂ ਕਰੋ, ਆਪਣਾ ਕਾਊਂਟਰ ਅੰਦਰ ਕਰੋ ਮੇਰਾ ਵੀਰ। ਸਾਰੇ ਦੁਕਾਨਦਾਰ ਵੀਰਾਂ ਨੂੰ ਜਿਨ੍ਹਾਂ ਨੇ ਸਮਾਨ ਆਪਣਾ।
ਇੱਥੇ ਤੱਕ ਚਾਹੀਦਾ ਸਮਾਨ ਤੁਹਾਡਾ, ਤੁਸੀਂ ਕਿੰਨਾ ਵੇਖੋ ਕਰਕੇ ਆਏ ਹੋ ਫਿਰ ਅੱਗੇ।
ਸਭ ਤੋਂ ਪਹਿਲਾਂ ਆਪ ਦੇ ਮਾਧਿਅਮ ਰਾਹੀਂ ਪੂਰੀ ਸਾਧ ਸੰਗਤ ਨੂੰ, ਪੂਰੇ ਇਲਾਕਾ ਨਿਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰ ਲ- ਵਿਆਹ ਪੁਰਬ ਦੀਆਂ ਬਹੁਤ ਮੁਬਾਰਕਾਂ। ਮੈਂ ਅਪੀਲ ਕਰਦਾ ਹਾਂ ਸਾਰੀ ਸਾਧ ਸੰਗਤ ਨੂੰ ਹੁੰਮ ਹੁਮਾ ਕੇ ਬਾਬਾ ਜੀ ਦੇ ਵਿਆਹ 'ਚ ਹਿੱਸਾ ਲੈਣ ਤੇ ਆਪਣੇ ਘਰੋਂ ਨਿਕਲਣ, ਬਾਬਾ ਜੀ ਦੇ ਘਰ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ। ਤੇ ਤੇ ਉਸ ਤੋਂ ਇਲਾਵਾ ਕੋਆਪਰੇਸ਼ਨ ਟੀਮ ਸਾਡੇ ਨਾਲ ਹੈ, ਐਸਡੀਓ ਸਾਡੇ ਨਾਲ ਹੈ, ਪੂਰੀ ਟੀਮ ਸਾਡੇ ਨਾਲ ਹੈ। ਅਸੀਂ ਕੋਆਪਰੇਟਿਵ ਟੀਮ ਨੂੰ ਨਾਲ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਜਿਹੜਾ ਉਹਨਾਂ ਨੇ ਪਬਲਿਕ ਦੇ ਆਉਣ ਜਾਣ ਦਾ ਰਾਹ, ਤੁਰਨ ਦਾ ਰਾਹ ਰੋਕਿਆ ਹੋਇਆ ਵਾ, ਉਹਨੂੰ ਛੱਡ ਦੇਣ ਤਾਂ ਕਿ ਪਾਲਕੀ ਸਾਹਿਬ ਤੇ ਲੰਘਣ ਨੂੰ ਤੇ ਪਬਲਿਕ ਦੇ ਲੰਘਣ ਨੂੰ ਕੋਈ ਰਸ- ਕੋਈ ਮੁਸ਼ਕਲ ਨਾ ਆਵੇ।
ਬੇਸ਼ੱਕ ਤੁਸੀਂ ਅੱਜ ਆਪ ਸੜਕਾਂ ਦੇ ਉੱਤਰ ਆਏ ਹੋ, ਪਰ ਇਹ ਪਬਲਿਕ ਰਿਕੁਐਸਟ ਮੰਨਣ ਵਾਲੀ ਨਹੀਂ।
ਦੇਖੋ, ਪਹਿਲਾਂ ਸਾਡਾ ਫਰਜ਼ ਰਿਕੁਐਸਟ ਕਰਨਾ, ਉਹਨਾਂ ਅਪੀਲ ਕਰਨਾ, ਰਿਕੁਐਸਟ ਅਪੀਲ ਕਰ ਰਹੇ ਉਹਨਾਂ ਨੂੰ। ਜੇ ਉਹ ਅਪੀਲ ਨਹੀਂ ਮੰਨਣਗੇ, ਫਿਰ ਕਾਨੂੰਨ ਆਪਣੀ ਕਾਰਵਾਈ ਕਰੇਗਾ।
ਜਿਸ ਤਰ੍ਹਾਂ ਹੀ ਤੁਸੀਂ ਇਸ ਬਾਜ਼ਾਰ ਚੋਂ ਵਾਪਸ ਜਾਣਾ ਵਾ ਤੇ ਲੋਕਾਂ ਨੇ ਫਿਰ ਉਹ ਵੀਹ ਵੀਹ ਫੁੱਟ ਸਮਾਨ ਆਪਣਾ ਚੁੱਕ ਲੈਣਾ।
ਦੇਖੋ, ਫਸਟ ਆਫ ਆਲ ਜੇ ਅਸੀਂ ਅਪੀਲ ਅਪੀਲ ਨਹੀਂ ਕਰਾਂਗੇ, ਪਹਿਲਾਂ ਉਹਨਾਂ ਨੂੰ ਅਸੀਂ ਇੱਕ ਵਾਰੀ ਵਾਰਨਿੰਗ ਨਹੀਂ ਦੇਵਾਂਗੇ, ਫਿਰ ਉਹਨਾਂ ਕਹਿਣਾ ਸਾਨੂੰ ਵਾਰਨਿੰਗ ਨਹੀਂ ਦਿੱਤੀ। ਅਸੀਂ ਉਹਨੂੰ ਵਾਰਨਿੰਗ ਦੇ ਰਹੇ ਹਾਂ, ਅਪੀਲ ਕਰ ਰਹੇ ਹਾਂ। ਇਸ ਤੋਂ ਬਾਅਦ ਵੀ ਇਹ ਨਹੀਂ ਮੰਨਣਗੇ, ਫਿਰ ਐਸਡੀਓ ਸਾਹਿਬ ਨਾਲ ਨੇ, ਉਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕਰਕੇ ਉਹਨਾਂ ਵੱਲੋਂ ਕਾਰਵਾਈ ਕਰਾਵਾਂਗੇ। ਜਿਹੜੀ ਸਾਡੇ ਸੰਬੰਧੀ ਕਾਰਵਾਈ ਕਰਾਂਗੇ ਉਹਨਾਂ ਦੀ।